ਸਤਿ ਸ਼੍ਰੀ ਅਕਾਲ ਮਾਤਾ ਜੀ, ਠੀਕ ਹੋ?
ਸ਼ਿਕਾਰ।
ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਜੀ।
ਕੀ ਹਾਲਾਤ ਨੇ ਘਰਾਂ ਦੇ?
ਹਾਲਾਤ ਹੁਣ ਕੋਠਿਆਂ ਤੇ ਚੜ੍ਹੇ ਆ।
ਕੋਠਿਆਂ ਤੇ ਬੈਠੇ ਹੋ?
ਹਾਂ, ਕੋਠਿਆਂ ਤੇ ਬੈਠੇ ਆ।
ਚਲੋ ਆਓ, ਆਪਾਂ ਚੱਲਦੇ ਹਾਂ ਤੁਹਾਡੇ ਘਰਾਂ ਵੱਲ ਵੀ।
ਤੁਹਾਨੂੰ ਆਏ ਆ ਵੀ ਕਿਤੇ ਉਹ ਨਾ ਗੱਲ ਹੋਵੇ ਵੀ ਸਾਨੂੰ ਲੁੱਟਣ ਵਾਲੇ ਆ ਗਏ ਹੋਣ।
ਆਏ ਹਾਏ ਹਾਏ, ਇਹ ਵੀ ਡਰ ਰਹਿੰਦਾ ਨਾ ਨਾਲ।
ਇਹ ਵੀ ਡਰ ਆ।
ਹਾਂ,
ਇਸ ਡਰ ਕਰਕੇ ਇੱਥੇ ਅਸੀਂ ਵੀ ਮਤਲਬ ਮੈਂ ਫਿਰ ਵੇਖ ਕੇ ਆਈ ਮੇਰਾ ਆ ਮੇਰਾ ਇੱਕ ਮੇਰਾ ਪੋਤਰਾ ਆ ਆਉਂਦਿਆ ਹੀ, ਇੱਕ ਹਾ ਹੀ,
ਇਹ ਫਿਰ ਸਾਰੀ ਸਾਰੀ ਰਾਤ ਜਾਗ ਕੇ ਕੱਢਣ ਵਾਲੀ ਗੱਲ ਆ ਮਾਤਾ ਜੀ। ਅੱਛਾ ਜੀ, ਹਾਂ,
ਇਹ ਦੂਜੀਆਂ ਨੂੰਹਾਂ ਮੇਰੀਆਂ ਤਿੰਨੇ ਹੀ ਬਾਹਰ ਆ।
ਅੱਛਾ,
ਤੇ ਆ ਮੇਰੇ ਜੇਠ ਦੀ ਨੂੰਹ ਜਿਹੜੀ ਇੱਥੇ ਆ ਮੇਰੇ ਕੋਲ ਆ।
ਹੂੰ ਹੂੰ ਹੂੰ
ਬਾਕੀ ਮਤਲਬ ਇਹ ਆ ਵੀ ਜੀ ਘਰੋਂ ਕੱਢੇ ਆ ਕੁਛ ਕੁਛ ਇੱਥੇ ਆ,
ਹੂੰ ਅ, ਅ, ਮਤਲਬ ਬਾਹਰ ਕਿਤੇ ਹੋਰ ਥਾਵਾਂ ਤੇ, ਸੁਰੱਖਿਆ ਥਾਵਾਂ ਤੇ ਭੇਜਣ।
ਮਤਲਬ ਹੋਰ ਤੇ ਘਲਾਏ ਆ ਵੀ ਮਤਲਬ ਪਾਣੀ ਤੋਂ ਡਰਦੇ ਘਲਾਏ।
ਹਾਂ ਹਾਂ ਹਾਂ।
ਪਾਣੀ ਦਾ ਪਤਾ ਲੱਗਾ ਜਦੋਂ, ਉਦੋਂ ਫਿਰ ਰੌਲਾ ਪਿਆ।
ਹੁਣ ਤਾਂ ਘਟਿਆ ਮਾਤਾ ਜੀ ਪਾਣੀ ਇੱਥੇ?
ਨਹੀਂ, ਹੁਣ ਤੇ ਬਹੁਤ ਫਰਕ ਆ। ਹੁਣ ਤੇ ਇਹ ਆ ਵੀ ਤੁਰੀ ਜਾਵੇ ਨਾ, ਜੇ ਪਾਣੀ ਤੁਰਿਆ ਜਾਵੇ ਤੇ ਫਿਰ ਤੇ ਸਾਨੂੰ ਕੋਈ ਦਿੱਕਤ ਨਹੀਂ।
ਹੁਣ ਫਰਕ ਹਾਂਜੀ ਹਾਂਜੀ।
ਚਲੋ ਮਹਾਰਾਜ ਦੀ ਦਿੱਤਾ ਬਹੁਤ ਕੁਛ ਆ, ਰੋਟੀ ਪਾਣੀ ਖਾਣ ਡਏ ਆ।
ਹੂੰ ਹੂੰ ਹੂੰ
ਤੇ ਸੇਵਾ ਵਾਲੇ ਵੀ ਐਵੇਂ ਆਖੀ ਆਉਂਦੇ ਬਥੇਰੇ ਬੱਚੇ।
ਪਹੁੰਚ ਰਿਹਾ ਜੀ ਡੰਗਰਾਂ ਵਾਸਤੇ ਕੁਝ ਸਮਾਨ ਵਗੈਰਾ ਕੁਝ?
ਹਾਂ ਹਾਂ,
ਡੰਗਰਾਂ ਵਾਸਤੇ ਜੀ ਥੋੜ੍ਹਾ ਜਿਹਾ ਔਖਾ ਹੈ ਕੰਮ, ਕਿਉਂਕਿ ਕੋਟ ਜਿਹੜੇ ਮਤਲਬ ਕਿ ਬਾਰਡਰ ਲਾਈਨ ਵੱਲ ਨੂੰ ਜਾਈ ਜਾ ਰਹੇ ਆ, ਮਤਲਬ ਕਿ ਉਹ ਕਹਿਣ ਡੇ ਕਿ ਇੱਥੇ ਪਾਣੀ ਘੱਟ ਆ ਅਤੇ ਬੜੇ ਤਰਲਿਆਂ ਨਾਲ ਖਿਲਾਰੀ ਦੇ ਆ ਅਤੇ ਇਹ ਆ ਗਾੜੀ ਗਾੜੀ ਜਾਈ ਜਾ ਰਹੇ ਆ ਇੱਥੇ ਬਹੁਤ।
ਔਖਾ ਹੈ? ਹਾਂ, ਹੈਗਾ ਗੁਜ਼ਾਰੇ ਜੋਗਾ ਹੁਣ ਜਾਂ ਮਤਲਬ ਅਸੀਂ?
ਹਾਂਜੀ, ਦੋ ਦੋ ਕੁ ਮਤਲਬ ਕਿ ਮਤਲਬ ਕਿ ਟੱਕੇ ਜਿਹੇ ਲਗ ਆਪਾਂ ਮਤਲਬ ਲਵਾਏ ਸੀ ਅਤੇ ਬਸ ਉਹੀ ਹੈ ਬਾਕੀ ਹੋਰ।
ਹਾਂ ਹਾਂ, ਪੂਰਾ ਆ ਰਿਹਾ ਡੰਗਰਾਂ ਨੂੰ?
ਹਾਂਜੀ ਹਾਂਜੀ, ਥੋੜ੍ਹਾ ਬਹੁਤ ਹੀ।
ਮਤਲਬ ਇੱਥੇ ਨਹੀਂ, ਇੱਥੇ ਨਹੀਂ ਸਮਾਨ ਪਹੁੰਚ ਰਿਹਾ ਨਾ।
ਇੱਥੇ ਨਹੀਂ, ਉਹ ਜ਼ਿਆਦਾ ਰਮਦਾਸ ਵਾਲੀ ਸਾਈਡ ਜਾਈ ਜਾ ਰਹੇ, ਉਹ ਕਹਿੰਦੇ ਆਪਾਂ ਅੱਗੇ ਜਾਣਾ, ਅੱਗੇ ਜਾਣਾ, ਫਿਰ ਸਾਡੇ ਡੇਰੇ ਵੱਲ ਘੱਟ ਵੱਧ ਹੀ ਜੇ। ਤੁਹਾਨੂੰ ਪਤਾ ਹੁਣ ਇੰਨਾ ਪਾਣੀ ਆ, ਹੁਣ ਇੰਨੇ ਪਾਣੀ 'ਚ ਆਪਾਂ ਕਿੱਧਰ ਜਾਈਏ?
ਪਾਣੀ ਵਿੱਚ ਕੋਈ ਆ ਵੀ ਨਹੀਂ ਨਾ ਸਕਦਾ।
ਇਹਦੇ ਪਾਣੀ ਬਹੁਤ।
ਮੈਨੂੰ ਲੱਗਦਾ ਕਿ ਉਹ ਉਹ ਟਰਾਲੀ ਜਿਹੜੀ ਹੈ ਅ, ਅਮਨ, ਉਹ ਟਰਾਲੀ ਉਹੀ ਹੈ ਆਪਣੇ ਕੋਲ ਖੜੇ ਸੀ ਬਾਈ ਹੋਰੀ, ਉਹਨਾਂ ਦੇ ਵਿੱਚ ਕੀ ਹੈ? ਉਹਦੇ ਵਿੱਚ ਚਾਰਾ ਹੀ ਸੀਗਾ ਸ਼ਾਇਦ, ਉਸ ਟਰਾਲੀ 'ਚ ਚਾਰਾ ਹੀ ਆ।
ਉਹ ਚਾਰਾ ਹੀ ਸੀਗਾ ਸ਼ਾਇਦ। ਹਾਂਜੀ।
ਮੈਂ ਪਿੱਛੇ ਫੋਨ ਕਰਦਾ, ਉੱਥੇ ਸਾਡੇ ਮੁੰਡੇ ਹੈਗੇ ਆ, ਉਹਨੂੰ ਫੋਨ ਕਰਦਾ ਤਾਂ ਅ, ਕੁਝ ਸਮਾਨ। ਅੱਛਾ, ਘ- ਘਰ ਦੇ ਅੰਦਰ ਵੀ ਦਾਖਲ ਹੋ ਗਿਆ ਸੀ ਪਾਣੀ?
ਨਹੀਂ ਨਹੀਂ, ਇੱਥੋਂ ਤੱਕ ਲੈਵਲ ਰਿਹਾ ਪਾਣੀ ਦਾ ਆਪਣੇ ਇੱਥੋਂ।
ਉੱਚਾ ਉੱਚਾ ਕਾਫੀ ਹੈ ਨਾ ਇਹ ਇਧਰ ਨਾਲੋਂ,
ਹਾਂਜੀ, ਇੱਥੋਂ ਤੱਕ ਇੱਥੋਂ ਤੱਕ ਸਾਡੇ ਪਾਣੀ ਆਉਂਦਾ ਰਿਹਾ, ਹੁਣ ਤੇ ਬਹੁਤ ਜ਼ਿਆਦਾ ਘੱਟ ਗਿਆ ਜੇ ਵੀਰ ਜੀ।
ਪੰਜ ਪੰਜ ਫੁੱਟ ਤੇ ਉੱਚੇ ਘਰ ਬਣਾਏ ਆ।
ਹੁਣ ਤਾਂ ਘਟ ਗਿਆ।
ਹਾਂਜੀ, ਉਹ ਹੈ ਵੀ ਬਾਕੀ ਉਹ ਪੁਲਿਸ ਆਣੀ ਤੁਸੀਂ ਦੇਖਿਆ ਹੋਣਾ ਆ ਰਿਹਾ ਅਜੇ ਵੀ।
ਹਾਂ ਹਾਂ ਹਾਂ।
ਹਾਂਜੀ ਹਾਂਜੀ।
ਬਾਈ, ਘਰਾਂ ਦਾ ਘਰਾਂ ਦਾ ਬੱਚਤ ਹੈ ਕੋਈ, ਮਤਲਬ ਕੋਈ ਨੁਕਸਾਨ ਤਾਂ ਨਹੀਂ ਹੋਇਆ?
ਘਰਾਂ ਦਾ ਮਹਾਰਾਜ ਨੇ ਕਿਰਪਾ ਕੀਤੀ ਬਾਬੇ ਨਾਨਕ ਨੇ ਵੀ ਜਿਹੜੀ ਇੱਥੋਂ ਤੱਕ ਘਰ ਤੱਕ ਨਹੀਂ ਪਹੁੰਚਿਆ।
ਨਹੀਂ ਨਹੀਂ,
ਹਾਂ।
ਬਾਕੀ ਇਹ ਪੈਲੀਆਂ ਬਰਬਾਦ ਹੋ ਗਈਆਂ।
ਹਾਂ, ਪੈਲੀਆਂ ਤੇ ਸਾਡੀਆਂ ਬਰਬਾਦ ਹੋ ਗਈਆਂ, ਪਰ ਪੈਲੀਆਂ 'ਤੇ ਤਾਂ ਕੁਛ ਵੀ ਨਹੀਂ, ਹੁਣ ਸਾਨੂੰ ਹੌਸਲਾ ਨਹੀਂ ਕੋਈ ਵੀ ਹੈਗਾ।
ਹੂੰ।
ਅਸੀਂ ਇਹ ਵੀ ਮਹਾਰਾਜ ਦੀ ਕਿਰਪਾ ਨਾਲ ਰੋਟੀ ਪਾਣੀ ਬਣਦਾ ਹੈ, ਖਾਣ ਡਏ ਹਾਂ।
ਅੱਛਾ, ਰਾਤ ਕਿਵੇਂ ਲੰਘਦੀ ਹੈ? ਕੀ ਕੀ ਦਿੱਕਤਾਂ ਰਹਿੰਦੀਆਂ?
ਇਸ ਤਰ੍ਹਾਂ ਹੀ ਵੇਖੋ ਵੇਖ, ਇਸ ਤਰ੍ਹਾਂ ਹੀ ਟਾਰਚਾਂ ਮਾਰ ਮਾਰ ਨਿਗਾਹ ਲੈਂਦੇ
ਹਾਂਜੀ ਹਾਂਜੀ ਹਾਂਜੀ।
ਟੌਰਚਾਂ ਮਾਰ ਮਾਰੀ। ਲਾਈਟ ਦਾ ਤਾਂ ਹਾਲੇ ਕੋਈ ਪਤਾ ਨਹੀਂ ਮਾਤਾ।
ਤੇ ਵਾਰੀ ਵਾਰੀ। ਪਤਾ ਨਹੀਂ ਮਹਾਰਾਜ ਜਾਣਦਾ ਸੱਚੇ ਪਾਤਸ਼ਾਹ
ਹਾਂ
ਇੱਕ ਹੀ ਲਾਗੇ ਪਿੰਡ ਤੋਂ ਆਪਾਂ ਬੈਟਰੀ ਚਾਰਜ ਕਰਾ ਆਈਦੇ ਆ
ਕੀ ਹਿਸਾਬ ਕਿਤਾਬ ਬਣਦਾ।
ਹਾਂ।
ਅਤੇ ਉਹ ਫਿਰ ਸਵੇਰੇ ਹੀ ਬੈਟਰੀ ਆਪਾਂ ਲੈ ਆਈਦੀ ਅਤੇ ਉਹਦੇ ਨਾਲ ਹੀ ਫੋਨ ਚਾਰਜ ਕਰੀਦੇ। ਬਾਕੀ ਮੇਜਰ ਆਪਾਂ ਫੋਨ ਹੀ ਚਾਰਜ ਕਰੀਦਾ, ਹੋਰ ਕੋਈ ਹੈਗਾ ਹੀ ਨਹੀਂ।
ਹੋਰ ਤਾਂ ਹੋਰ ਕਰੋਗੇ ਤਾਂ ਉਹਨਾਂ ਨੇ ਕੱਢਣਾ ਨਹੀਂ ਟਾਈਮ।
ਹਾਂਜੀ ਹਾਂਜੀ।
ਪੱਖੇ ਵਗੈਰਾ ਚੱਲਦੇ ਰਹਿਣਗੇ ਤਾਂ।
ਹਾਂਜੀ ਹਾਂਜੀ, ਤਿੰਨ ਬੈਟਰੀ ਆ, ਲੈ ਜੀ ਦੇ ਇੱਥੇ ਲਾਗੇ ਪਿੰਡ 'ਚ ਤੇ ਚਾਰਜ ਕਰਾ ਲਈ ਦੇ ਬਸ। ਹਾਂਜੀ।
ਕਿੰਨੇ ਕੁ ਘਰ ਨੇ ਇੱਥੇ ਆਲੇ ਦੁਆਲੇ, ਕਿੰਨੇ ਕੁ?
ਆ ਇੱਕ ਦੋ ਇਹ ਘਰ ਜੇ, ਉਹ ਸਾਹਮਣੇ ਤਾਇਆ ਜੀ ਹੁਣੀ ਜੇ।
ਤੁਹਾਡਾ ਤੁਹਾਡਾ ਵੀ ਇੱਥੇ ਹੀ ਹੈ? ਅੱਛਾ, ਇਹੀ ਘਰ ਆ ਤੁਹਾਡਾ। ਅੱਛਾ, ਇਹ ਇੱਧ- ਇੱਧਰਲੇ ਪਾਸੇ ਨੂੰ ਘਰ ਹੈ ਹੋਰ, ਹੈ ਨਾ?
ਹਾਂਜੀ ਹਾਂਜੀ, ਇੱਧਰ ਵੀ ਘਰ ਜੇ।
ਚੱਲੀਏ ਮਾੜਾ ਜਿਹਾ ਦੇਖੀਏ ਇੱਧਰ ਨੂੰ।
ਚੱਲ ਜਾਂਦੇ, ਆ ਜਾਓ।
ਚਲੋ ਆ ਜਾਓ, ਆ ਜਾਓ।
ਆ ਜਾਓ, ਆ ਜਾਓ।
ਸਾਡੇ ਤੁਹਾਨੂੰ ਪਤਾ ਨਸ਼ੇੜੀ ਬਹੁਤ ਨੇ ਅੱਜ ਕੱਲ੍ਹ ਤੇ ਚੋਰੀ ਚਾਰੀ ਦਾ ਡਰ ਰਹਿੰਦਾ, ਇਸੇ ਕਰਕੇ ਆਪਾਂ ਘਰ ਨਹੀਂ ਛੱਡਿਆ ਆਪਣਾ।
ਹਾਂ, ਠੀਕ ਹੈ।
ਹਾਂਜੀ
ਮਤਲਬ ਪ- ਪਰਿਵਾਰਕ ਮੈਂਬਰ ਕੋਈ ਛੱਡੇ ਵੀ ਹੈ ਪਿੱਛੇ ਹੋਰ ਸੁਰੱਖਿਅਤ ਥਾਵਾਂ ਤੇ?
ਹਾਂਜੀ ਹਾਂਜੀ, ਉਹ ਖਡੂਰ ਸਾਹਿਬ ਵਾਲੀ ਸਾਈਡ ਚੱਲ ਗਏ ਸੀ।
ਅੱਛਾ।
ਹਾਂਜੀ, ਚਾਚੇ ਹੁਣੀ, ਚਾਚੇ ਦੇ ਬੇਟੇ ਤੇ ਡੰਗਰ ਡੁੰਗਰ ਲੈ ਗਏ ਸੀ ਉਹ ਨਾਲ।
ਹੂੰ।
ਉਹਨਾਂ ਆ ਜਾਣਾ ਹੁਣ, ਕੱਲ੍ਹ ਆ ਜਾਣਾ।
ਅੱਛਾ, ਕੋਈ ਹੋਈ ਹੈ ਘਟਨਾ ਇਦਾਂ ਦੀ ਇੱਥੇ? ਤੁਸੀਂ ਕਹਿੰਦੇ ਹੋ ਕਿ ਹੈਗੇ ਆ ਚੋਰੀ ਚਾਰੀ ਵਾਲੇ, ਕੋਈ ਆਲੇ ਦੁਆਲੇ ਘਟਨਾ ਹੋਈ ਹੈ?
ਹਾਂਜੀ ਹਾਂਜੀ, ਹੋਈ ਵੀਰ ਜੀ, ਇੱਥੇ ਨਾਲੇ ਹੋਇਆ
ਇਹੋ ਜਿਹੀ ਹੋਈ ਹੈਗੀ ਜੀ, ਨਾਲੇ ਹੋਈ ਜੇ, ਪਰ ਨਾ ਇੱਥੇ ਇੱਦਾਂ ਦੇ ਲੋਕੀ ਆ ਜਿਹੜੇ ਆਉਂਦੇ ਲੈਣ ਆਉਂਦੇ ਰਾਸ਼ਨ।
ਹਾਂ
ਚਲੋ ਸਾਡੇ ਮੇਰੇ ਦੇ ਡੰਗਰ ਹੈ ਨਹੀਂ ਆ, ਵੀਰ ਦੇ ਡੰਗਰ ਹੈਗੇ ਆ, ਤੇ ਜਿੰਨਾ ਇਹਨਾਂ ਨੂੰ ਸਗੋਂ ਨਹੀਂ ਮਿਲਦਾ ਚਾਰਾ, ਤੇ ਜਿਨ੍ਹਾਂ ਨੂੰ ਜਿਨ੍ਹਾਂ ਦੇ ਡੰਗਰ ਹੈ ਨਹੀਂ ਆ ਉਹਨਾਂ ਨੂੰ ਮਿਲਦਾ ਵਾ।
ਹਾਂ
ਹੈਗੇ ਅਮਲੀ ਆ, ਪਰ ਉੱਥੇ ਜਾ ਕੇ ਤਿੰਨ ਸੌ ਦੀ
ਹਾਂ।
ਜਿਹਦਾ ਮੰਨ ਲਓ ਹਜ਼ਾਰ ਦੀ ਚੋਕਰ ਲਵਾਈ
ਬੋਰੀ ਵੇਚ ਆਉਂਦੇ ਜੇ। ਇੱਦਾਂ ਦੇ ਟੱਕਰਨ ਦੇ
ਅੱਛਾ,
ਨਾ ਇਹਨਾਂ ਨੇ,
ਹਨ।
ਚੋਕਰ ਦੀ।
ਚੋਖਰ ਦੀ ਬੋਰੀ, ਫੀਡ ਦੀ ਬੋਰੀ, ਇੱਦਾਂ ਦੇ
ਚੋਕਰ ਵੇਚੀ ਆ ਆ ਲਾਗੇ ਪੱਕੇ ਸ਼ਹਿਰ ਚ
ਤੇ ਬਾਈ
ਹੀ ਆ।
ਵੇਚੀਆਂ
ਖਰੀਦਣ ਵਾਲੇ ਕੌਣ ਨੇ ਉਹ ਦੱਸੋਗਾ ਸਾਨੂੰ ਮਾੜਾ ਜਿਹਾ?
ਖਰੀਦਣ ਵਾਲੇ ਤੁਹਾਨੂੰ ਪਤਾ ਦੁਕਾਨਾਂ ਵਾਲੇ ਲੈ ਲੈਂਦੇ ਜੀ ਹੁਣ।
ਜਿਨ੍ਹਾਂ ਨੇ ਹਜ਼ਾਰ ਦੀ ਚੀਜ਼ ਦੋ ਸੌ ਹੀ ਲੈਣੀ, ਉਹਨਾਂ ਨੇ ਤੇ ਖਰੀਦਣੀ ਵੀਰ ਜੀ। ਜੇ ਲਈ ਜਾਣ ਆ ਤਾਇਆ ਜੀ ਹੁਣੀ ਇੱਧਰ।
ਅੱਛਾ, ਦੁਕਾਨ ਦੁਕਾਨਾਂ ਵਾਲੇ ਐਵੇਂ ਲੈ ਲੈਂਦੇ ਆ। ਅੱਛਾ, ਇੱਧਰਲਾ ਘਰ ਤਾਂ ਇਹ ਵੀ ਉੱਚਾ, ਖੈਰ ਇਹਦੇ ਵਿੱਚ ਲੱਗਦਾ ਨਹੀਂ ਕਿ ਪਾਣੀ ਆਇਆ ਹੋਊਗਾ।
ਨਹੀਂ, ਉੱਥੋਂ ਤੱਕ ਹੀ ਰਿਹਾ ਬਸ।
ਇਹਦੇ ਇਹਦੇ ਵੀ ਬਾਹਰ ਹੀ ਰਿਹਾ ਪਾਣੀ, ਹੈ ਨਾ? ਤਾਂ ਇਹ ਘ- ਘਰ ਥੋੜੇ ਉੱਚੇ ਹੋਣ ਕਰਕੇ ਜ਼ਰੂਰ ਇਹਨਾਂ ਦਾ ਜਿਹੜਾ ਫਰਕ ਰਿਹਾ, ਬਚਾ ਰਿਹਾ ਕਹਿ ਲਓ ਕਿ, ਪਰ ਮੇਨ ਗੱਲ ਇਹ ਹੈ ਕਿ ਘਰਾਂ ਦਾ ਜ਼ਰੂਰ ਬਚਾ ਰਹਿ ਗਿਆ, ਪਰ ਜਿਹੜੀ ਫਸਲ ਹੈ, ਫਸਲ ਅ, ਤਬਾਹ ਹੋ ਗਈ। ਤਾਇਆ ਜੀ ਸੁੱਤੇ ਪਏ ਸੀ। ਤਾਇਆ ਜੀ ਨੇ, ਤਾਇਆ ਜੀ ਗੁੱਸਾ ਤਾਂ ਨਹੀਂ ਕਰਦੇ, ਗੱਲ ਕਰ ਲਈਏ ਤੁਹਾਡੇ ਨਾਲ ਕੋਈ? ਨਹੀਂ, ਤੁਹਾਡੀ ਨੀਂਦ ਖਰਾਬ ਕਰਤੀ ਨਾ ਅਸੀਂ।
ਨਹੀਂ ਨਹੀਂ, ਨੀਂਦ ਨਹੀਂ, ਮੈਨੂੰ ਠੰਡ ਲੱਗੇ।
ਅਸੀਂ ਬਾਪੂ ਦਿਨੇ ਤਾਂ ਦਿਨੇ ਬਹੁਤ ਲੋਕਾਂ ਨਾਲ ਗੱਲਬਾਤ ਕਰਦੇ ਹਾਂ। ਅਸੀਂ ਸੋਚ ਰਹੇ ਸੀ ਕਿ ਰਾਤ ਨੂੰ ਜਾਈਏ, ਭਲਾ ਲੋਕ ਕਿਹੜੇ ਹਾਲਾਤਾਂ 'ਚ ਰਹਿ ਰਹੇ ਆ।
ਹਾਂ ਹਾਂ, ਠੀਕ ਠੀਕ ਹੈ। ਬਹੁਤ ਮੁਸ਼ਕਲ ਆ, ਬਹੁਤ ਮਾੜੇ ਆ ਭਾਈ।
ਕਿਵੇਂ ਲੰਘੇ ਪਿਛਲੇ ਦਿਨ?
ਪਾਣੀ ਤੇ ਬਹੁਤ ਜ਼ਿਆਦਾ ਆਇਆ ਸੀ। ਪਾਣੀ ਦਾ ਇਹ ਆ ਵੀ ਚਲੋ ਘਰਾਂ 'ਚ ਨਹੀਂ ਵੜਿਆ, ਫਸਲਾਂ ਦੇ ਵਿੱਚ ਦੀ ਲੰਘ ਗਿਆ ਸਾਰਾ, ਅਤੇ ਫਸਲਾਂ ਤਾਂ ਬਿਲਕੁਲ ਬਰਬਾਦ ਹੋ ਗਈਆਂ।
ਹਾਂ। ਹੂੰ
ਬਾਕੀ ਇਹ ਆ ਵੀ ਚਲੋ ਹੁਣ ਜੋ ਪਰਮਾਤਮਾ ਨੇ ਪਾਇਆ ਉਹ ਕੱਟਣਾ ਹੀ ਪੈਣਾ।
ਹੂੰ ਮੁੰਡੇ ਕਹਿੰਦੇ ਚਾਰਾ ਵਗੈਰਾ ਨਹੀਂ ਪ੍ਰੋਪਰ ਪਹੁੰਚ ਰਿਹਾ ਇੱਥੇ।
ਹਾਂ, ਚਾਰਾ ਚੂਰਾ, ਚਾਰੇ ਦੀ ਪ੍ਰੋਬਲਮ ਹੈ, ਬਾਕੀ ਉਹ ਤਾਂ ਸਾਰਾ ਚਲੋ ਠੀਕ ਹੀ ਠਾਕ ਹੈ। ਆਪਣੇ ਘਰਾਂ ਦਾ ਤਾਂ ਰਾਸ਼ਨ ਪਾਣੀ ਹਰ ਇੱਕ ਨੇ ਘਰ ਰੱਖਿਆ ਹੀ ਹੁੰਦਾ।
ਹਾਂ
ਬਾਕੀ ਇਹ ਆ ਵੀ ਚਲੋ ਬਾਹਰੋਂ ਸੇਵਾ ਵਾਲਿਆਂ ਦੀ ਬਹੁਤ ਤਕੜੀ ਸੇਵਾ ਚੱਲ ਰਹੀ ਆ।
ਹਾਂ ਹਾਂ ਹਾਂ।
ਇਹ ਆ ਵੀ ਪੰਜਾਬ ਦੀ ਇਹੋ ਹੀ ਖੂਬੀ ਆ ਸਭ ਤੋਂ ਵੱਡੀ ਜਿਹੜੀ ਵੀ ਪੰਜਾਬ ਇੱਕ ਪਿੱਠ ਨਹੀਂ ਲੱਗਣ ਦਿੰਦਾ, ਬਾਂਹ ਫੜਦਾ ਆ ਹਰ ਬੰਦਾ ਇੱਕ ਦੂਜੇ ਦੀ, ਮਾੜੇ ਟਾਈਮ 'ਤੇ ਕੰਮ ਆਉਂਦਾ ਆ।
ਪਿੱਠ ਨਹੀਂ ਲੱਗਣ ਦਿੰਦੇ ਨਾਲ ਦੇ। ਹਾਂ, ਬਿਲਕੁਲ ਸਹੀ ਗੱਲ ਹੈ ਇਹ।
ਠੀਕ ਹੈ, ਇਸ ਕਰਕੇ ਹੁਣ ਵੀ ਅਸੀਂ ਤਾਂ ਇਹੀ ਗੱਲ ਕਹਿੰਦੇ ਹਾਂ ਵੀ ਹੁਣ ਨਾਲੋਂ ਸਾਨੂੰ ਬਾਅਦ ਵਿੱਚ ਜ਼ਿਆਦਾ ਜ਼ਰੂਰਤ ਪੈਣੀ ਆ।
ਹਾਂ। ਹੂੰ।
ਜਦੋਂ ਕਣਕ ਦੀ ਬਿਆਈ ਬੀਜਣੀ ਆ ਨਾ, ਉਸ ਟਾਈਮ 'ਤੇ ਸਾਡੀ ਮਦਦ ਜ਼ਰੂਰੀ ਹੋਣੀ ਚਾਹੀਦੀ ਹੈ। ਹੁਣ ਤਾਂ ਜੋ ਕੁਦਰਤ ਨੇ ਕਰਤਾ ਉਹ ਹੋ ਹੀ ਗਿਆ, ਉਹ ਬਾਅਦ ਵਿੱਚ।
ਹਾਂ ਹਾਂ।
ਅਤੇ ਬਾਕੀ ਇਹ ਆ ਵੀ ਸਰਕਾਰਾਂ ਵੀ ਆਪਣੇ ਥਾਂ 'ਤੇ ਕਰ ਰਹੀਆਂ ਨੇ।
ਕਿੰਨੀ ਜ਼ਮੀਨ ਸੀ, ਕਿੰਨੀ ਜ਼ਮੀਨ ਦੀ ਵਾਹੀ ਕਰ
ਜ਼ਮੀਨ ਵੀਰ ਜੀ ਆਪਣੀ ਤੇ ਥੋੜ੍ਹੀ ਥੋੜ੍ਹੀ ਆ, ਠੇਕੇ 'ਤੇ ਲਈ।
ਠੇਕੇ ਤੇ ਲੈ ਕੇ ਵਾਹੀ ਕਰਦੇ ਹੋ?
ਹਾਂਜੀ, ਠੇਕੇ 'ਤੇ ਮੇਰੇ ਕੋਲ ਮਤਲਬ ਕਿ ਸੱਤ ਅੱਠ ਕਿੱਲੇ ਥਾਂ ਮੈਂ ਠੇਕੇ 'ਤੇ ਲਿਆ ਹੈ।
ਅੱਛਾ, ਤੇ ਉਹ ਠੇਕਾ ਵਗੈਰਾ ਦੇਤਾ, ਮਤਲਬ ਉਹਦਾ ਤਾਂ ਨੁਕਸਾਨ ਹੋ ਗਿਆ ਜਾਂ ਬਚੇ ਹੋ ਹਲੇ?
ਅਤੇ ਠੇਕਾ ਕੁਝ ਤੇ ਦੇ ਤਾ, ਕੁਝ ਦੇਣਾ ਹੁੰਦਾ, ਅੱਧਾ ਠੇਕਾ ਦੇ ਤਾ ਹੁੰਦਾ, ਅੱਧਾ ਦੇਣਾ ਹੁੰਦਾ।
ਹਾਂ, ਉਹ ਫਿਰ ਠੇਕੇਦਾਰ, ਉਹ ਮਾਲਕ ਕਹਿੰਦਾ ਵੀ ਲੈਣਾ ਜਾਂ ਕੋਈ ਕਰ ਰਿਹਾ ਰਾਇਤ ਮਾੜੀ ਮੋਟੀ?
ਹਾਂਜੀ। ਅਤੇ ਨਹੀਂ, ਮਾਲਕ ਮਾਲਕ ਤੇ ਵਿਚਾਰਾ ਨੇ ਅਜੇ ਕੁਝ ਨਹੀਂ ਕਹਿ ਰਿਹਾ। ਮਾਲਕ ਤੇ ਅਜੇ ਬਾਅਦ 'ਚ ਦੱਸੇਗਾ ਕੀ ਕਰਦਾ ਉਹ। ਉਹ ਹੋ ਸਕਦਾ ਉਹ ਵੀ ਕੋਈ ਵਿੱਚੋਂ ਮਾਫ ਕਰ ਦੇ।
ਹਾਂ, ਹੋ ਸਕਦਾ ਉਹਦੀ ਵੀ ਹੈ ਦਇਆ ਜੇ ਸੇਵਾ ਨਾਮੇ ਕਈ ਵਾਰੀ ਬਹੁਤ ਬੰਦੇ ਕਹਿ ਰਹੇ ਆ।
ਹਾਂ, ਬਸ ਬਸ ਜੀ। ਹਾਂਜੀ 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 ਹਾਂਜੀ।
ਹਾਂ, ਜੇ ਨੁਕਸਾਨ ਹੀ ਹੋ ਗਿਆ ਤਾਂ ਭਰਨਾ ਕਿੱਥੋਂ ਆ?
ਬਸ ਬਸ ਜੀ, ਇਹੋ ਗੱਲ ਹੈ ਨਾ। ਹੁਣ ਝੋਨੇ ਦੀ ਫਸਲ ਤੇ ਗਈ ਹੈ, ਕਣਕ ਤੇ ਹੀ ਆ ਜੋ ਕੁਝ।
ਬਿਲਕੁਲ, ਉਹ ਵੀ ਤਾਂ ਜੇ ਫਸਲਾਂ ਦੁਬਾਰਾ ਤਿਆਰ ਹੋਣਗੀਆਂ।
ਬੀਜੀਆਂ ਜਾਣਗੀਆਂ ਤੇ ਉਹੀ ਗੱਲ ਮੈਂ ਤੁਹਾਨੂੰ ਕਹਿ ਰਿਹਾ ਨਾ ਕਿ ਇਹ ਹੁਣ ਨਾਲੋਂ ਵੱਧ ਸਾਨੂੰ ਕਣਕ ਤੇ ਪ੍ਰੋਪਰ ਲੋੜ ਪੈਣੀ ਆ ਇਸ ਚੀਜ਼ ਜਦੋਂ ਕਣਕ ਦੀ।
ਹਾਂ, ਅੱਛਾ, ਕੋਈ ਇਦਾਂ ਦੀ ਗੱਲ ਤਾਂ ਨਹੀਂ ਕਿ ਮਤਲਬ ਰਾਸ਼ਨ ਰੂਸ਼ਨ ਵੱਲੋਂ ਕੋਈ ਦਿੱਕਤ ਆਉਂਦੀ ਹੋਵੇ ਘਰ ਦਾ?
ਨਹੀਂ ਨਹੀਂ, ਕੋਈ ਰਾਸ਼ਨ ਦੀ ਕੋਈ ਦਿੱਕਤ ਨਹੀਂ, ਰਾਸ਼ਨ ਦੀ ਕੋਈ ਰਾਸ਼ਨ ਦੀ ਕੋਈ ਦਿੱਕਤ ਨਹੀਂ।
ਰਾਸ਼ਨ ਦੀ ਕੋਈ ਦਿੱਕਤ ਨਹੀਂ, ਡੰਗਰਾਂ ਵਾਸਤੇ ਚਾਰੇ ਦੀ ਹੈਗੀ ਆ, ਕੋਈ ਦਵਾਈਆਂ ਦਵਾਈਆਂ ਦੀ ਲੋੜ?
ਹਾਂ, ਡੰਗਰਾਂ ਵਾਸਤੇ ਚਾਰੇ ਦੀ। ਦਵਾਈਆਂ ਦਵੂਈਆਂ ਦੀ ਚਲੋ ਲੋੜ ਪੈਂਦੀ ਆ, ਪਰ ਹੁਣ ਚਲੋ ਥੋੜ੍ਹੀਆਂ ਬਹੁਤੀਆਂ ਤਾਂ ਪਹਿਲਾਂ ਹੀ ਘਰਾਂ 'ਚ ਲਿਆਣ ਕੇ ਰੱਖੀਆਂ ਆ ਖਾਣ ਵਾਸਤੇ, ਮਤਲਬ ਕਿ ਜਿਹੜੀਆਂ ਛੋਟੀਆਂ ਮੋਟੀਆਂ ਨੇ।
ਹਾਂ, ਠੀਕ ਹੈ।
ਬਾਕੀ ਹੁਣ ਅਜੇ ਪਾਣੀ ਵੀ ਕੋਈ ਟਾਈਮ ਚੱਲੇਗਾ ਇਸ ਤਰ੍ਹਾਂ ਜਿਸ ਤਰ੍ਹਾਂ ਚੱਲ ਰਿਹਾ।
ਹਾਲੇ ਤਾਂ ਚੱਲ ਰਿਹਾ ਸੀ, ਪਿੱਛੇ ਵਿਖਾ ਕੇ ਆਏ ਆ, ਪਾਣੀ ਬਹੁਤ ਜ਼ਿਆਦਾ ਵਗ ਰਿਹਾ ਸੀ।
ਬਹੁਤ ਜ਼ਿਆਦਾ ਚੱਲ ਰਿਹਾ, ਹਾਂਜੀ, ਅਜੇ ਤਾਂ ਚੱਲੇਗਾ ਕੋਈ ਟਾਈਮ।
ਘਟਿਆ ਹੈ, ਰੁਕਿਆ ਨਹੀਂ, ਰੁਕਿਆ ਨਹੀਂ।
ਰੁਕਿਆ ਨਹੀਂ, ਹਾਂ, ਘਟਿਆ ਜ਼ਰੂਰ ਹੈ, ਰੁਕਿਆ ਨਹੀਂ।
ਹਾਂ, ਬਿਲਕੁਲ।
ਹਾਂਜੀ।
ਤਾਂ ਇਹ ਕੁਝ ਘਰ ਸੀਗੇ ਜਿਹੜੇ ਅਸੀਂ ਤੁਹਾਨੂੰ ਵਿਖਾ ਰਹੇ ਸੀ। ਇਹਨਾਂ ਘਰਾਂ ਦਾ ਤਾਂ ਬਚਾ ਰਿਹਾ, ਕਿਉਂ ਬਚਾ ਇਸ ਕਰਕੇ ਰਿਹਾ ਕਿ ਅਸੀਂ ਜਦੋਂ ਨਵਾਂ ਘਰ ਬਣਾਉਣੇ ਆ ਤਾਂ ਕੋਸ਼ਿਸ਼ ਕਰਦੇ ਹੁੰਦੇ ਆ ਕਿ ਸੜਕ ਤੋਂ ਕੋਈ ਦੋ ਢਾਈ ਫੁੱਟ ਤਿੰਨ ਫੁੱਟ ਦਾ ਫਰਕ ਪਾ ਲਈਏ, ਤਾਂ ਇਹ ਜਿਹੜਾ ਫਰਕ ਸੀ ਇਹ ਘਰ ਨੂੰ ਬਚਾ ਗਿਆ। ਤੇ ਜੇਕਰ ਇਹਦਾ ਲੈਵਲ ਫੁੱਟ ਕੁ ਹੁੰਦਾ ਜਾਂ ਡੇਢ ਫੁੱਟ ਹੁੰਦਾ ਤਾਂ ਪਾਣੀ ਇਸ ਘਰ ਦੇ ਅੰਦਰ ਵੀ ਆ ਗਿਆ। ਅਸੀਂ ਜਿੱਥੇ ਖੜੇ ਹੋਏ ਆ, ਕੈਮਰਾਮੈਨ ਮੇਰਾ ਜਿੱਥੋਂ ਇਹ ਵੀਡੀਓ ਬਣਾ ਰਿਹਾ, ਇੱਥੋਂ ਕਰੀਬ ਕਰੀਬ ਤਿੰਨ ਫੁੱਟ ਤੋਂ ਲੈ ਕੇ ਤੇ ਚਾਰ ਫੁੱਟ ਤੱਕ ਦਾ ਇਹ ਵਕਫਾ ਹੋਊਗਾ, ਇਹ ਫਰਕ ਹੋਊਗਾ। ਤੇ ਇਹ ਕਹਿੰਦੇ ਕਿ ਇੱਥੋਂ ਤੱਕ ਪਾਣੀ ਆ ਗਿਆ ਸੀ। ਤੁਸੀਂ ਆਪ ਸਮਝੋ ਕਿ ਜਿੱਥੇ ਮੇਰਾ ਕੈਮਰਾਮੈਨ ਖੜਾ ਉੱਥੋਂ ਤਿੰਨ ਫੁੱਟ ਪਾਣੀ ਉੱਪਰ ਚੱਲ ਰਿਹਾ ਸੀਗਾ ਔਰ ਦੋ ਫੁੱਟ ਢਾਈ ਫੁੱਟ ਹਾਲੇ ਵੀ ਪਾਣੀ ਚੱਲ ਰਿਹਾ, ਹਾਲੇ ਵੀ ਥੱਲੇ ਪਾਣੀ ਚੱਲ ਰਿਹਾ। ਇਸ ਤਰ੍ਹਾਂ ਦੇ ਹਾਲਾਤ ਇਹਨਾਂ ਘਰਾਂ ਦੇ ਰਹੇ। ਹੋਰ ਕਿੰਨੇ ਘਰ ਨੇ ਬਾਈ ਟੋਟਲ ਇੱਥੇ?
ਗਾੜੀ ਇਹਦੇ ਆ ਵੇ ਹੈਗੇ ਜੀ, ਹੈਗੇ ਦੋ ਘਰ ਤੇ ਇੱਧਰ।
ਇਹ ਘਰ ਛੱਡ ਕੇ ਚਲੇ ਗਏ ਇੱਥੋਂ?
ਨਹੀਂ, ਇਹ ਇੱਥੇ ਹੀ ਆ ਮੈਂ ਜੀ।
ਅੱਛਾ, ਇਹ ਤੁਹਾਡਾ ਘਰ ਹੈ?
ਹਾਂਜੀ, ਆ ਜੇ ਆਪਣਾ।
ਤੁਹਾਡਾ ਘਰ ਤਾਂ ਨੀਵਾਂ ਬਾਈ ਜੀ, ਤੁਹਾਡੇ ਘਰ ਤਾਂ ਪਾਣੀ ਆਇਆ ਹੋਊਗਾ।
ਹਾਂਜੀ, ਉਹ ਉੱਥੇ ਤੱਕ ਚੱਲ ਗਿਆ ਜੀ।
ਆਹ ਦੇਖੋ, ਜਿਹੜੀ ਗੱਲ ਮੈਂ ਕਹਿ ਰਿਹਾ ਸੀ ਨਾ ਪਿੱਛੇ, ਆਹ ਉਹੀ ਹੈ। ਇਹ ਸੜਕ ਦੇ ਬਰਾਬਰ ਹੈ, ਵਿਹੜਾ ਸੜਕ ਦੇ ਬਰਾਬਰ ਹੈ ਔਰ ਸਾਰੇ ਦਾ ਸਾਰਾ ਪਾਣੀ ਅੰਦਰ ਵਗਿਆ ਹੋਊ ਬਾਈ, ਨੁਕਸਾਨ ਵੀ ਹੋਇਆ ਹੋਊਗਾ ਘਰ ਦਾ।
ਹਾਂਜੀ ਹਾਂਜੀ। ਨਹੀਂ, ਅਜੇ ਬਚਾਅ ਹੋ ਗਿਆ ਵਾ, ਉੱਥੋਂ ਤੱਕ ਹੀ ਰਿਹਾ ਵਾ ਜੀ, ਤੇ ਦੁਕਾਨ ਨਹੀਂ ਚੜਿਆ।
ਇੱਥੇ ਇੱਥੇ ਤੱਕ ਪਾਣੀ ਰਿਹਾ, ਇੱਥੋਂ ਨੀਵਾਂ ਇਦੋਂ ਹੈ ਨਾ।
ਹਾਂਜੀ, ਆ ਨੀਵਾਂ ਜੀ, ਆ ਚਾਈ ਚੱਲਣਾ ਗਲੀ।
ਹਾਂ, ਆਹ ਨੀਵਾਂ ਰਿਹਾ।
ਹਾਂਜੀ ਹਾਂਜੀ।
ਅੱਛਾ, ਇਹ ਥੋੜਾ ਬਹੁਤਾ ਚਾਰਾ ਪਹੁੰਚਦਾ ਹੈ ਨਾ, ਕੁਛ ਹਰਾ ਚਾਰਾ ਵੀ ਆਇਆ?
ਮੰਗਾਈ ਦਾ ਵਾ ਫਿਰ ਆਪ।
ਇਹ ਇਹ ਮੁੱਲ ਮੰਗਾਇਆ ਹੋਇਆ?
ਇਹ ਹਾਂਜੀ ਹਾਂਜੀ।
ਇਹ ਹਰਾ ਚਾਰਾ ਮੁੱਲ ਹੈ?
ਨਹੀਂ, ਪਹਿਲਾਂ ਇਹ ਜਿੱਦਣ ਤੋਂ ਪਾਣੀ ਆਉਣ ਤੋਂ ਪਹਿਲਾਂ ਦਾ ਪਿਆ ਇਹ ਇੱਕ ਦਿਨ ਦਾ।
ਅੱਛਾ, ਪਹਿਲਾਂ ਦਾ ਪਿਆ।
ਤੇ ਅ, ਇਹ ਜਿਹੜਾ ਚਾ- ਅਚਾਰ ਪਿਆ ਏ?
ਇਹ ਅੱਜ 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 ਆਇਆ ਜੀ, ਟਰਾਲੀ ਤੇ ਮੰਗਾਇਆ, ਉੱਥੋਂ ਸੜਕ ਤੇ ਲੈ ਕੇ ਆਏ ਜੀ।
ਅੱਛਾ, ਇਹ ਜਿਹੜੇ ਉਹ ਸੇਵਾ ਆ ਰਹੀ ਹੈ, ਇਹ ਸੇਵਾ ਦੇ ਵਿੱਚੋਂ ਮਿਲਿਆ।
ਸੇਵਾ ਆ ਰਹੀ ਜੀ, ਸੇਵਾ ਕਰ। ਹਾਂਜੀ, ਸੇਵਾ 'ਚ ਮਿਲਿਆ ਜੀ।
ਚਲੋ ਦੋ ਤਿੰਨ ਦਿਨ ਲੰਘਣਗੇ ਇਹਦੇ ਨਾਲ।
ਹਾਂਜੀ ਹਾਂਜੀ।
ਵੈਸੇ ਤਾਂ ਸੇਵਾ ਬਹੁਤ ਆ ਰਹੀ ਹੈ ਵਾਧੂ, ਅ, ਪਰ ਐਂ ਆ ਵੀ ਮ, ਜਿਹੜੇ ਲੋੜਵੰਦ ਆ ਬਹੁਤਿਆਂ ਤੱਕ ਪਹੁੰਚਦੇ ਹੀ ਨਹੀਂ।
ਹਾਂਜੀ ਹਾਂਜੀ, ਆ ਰਹੀ। ਪਹੁੰਚਦੇ ਨਹੀਂ ਪਹੁੰਚਦੇ।
ਰੌਲਾ ਇਹ ਚੱਲ ਰਿਹਾ ਕਿਉਂਕਿ ਲੋਕਾਂ ਨੂੰ ਡੈਮੋਗ੍ਰਾਫੀ ਸਮਝ ਨਹੀਂ ਨਾ ਬਾਈ ਕਿਹੜੇ ਪਾਸੇ ਜਾਣਾ ਹੈ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਲੋਕ ਘਰੋਂ ਭਰ ਕੇ ਲੈ ਕੇ ਆਉਂਦੇ ਆ, ਉਹ ਜਿਹੜੇ ਲੋਕ ਹੱਥ ਅੱਗੇ ਕਰ ਲੈਂਦੇ ਉਹਨਾਂ ਨੂੰ ਮਿਲ ਜਾਂਦਾ।
ਹਾਂਜੀ।
ਉਹ ਕਈ ਕਈ ਵਾਰੀ ਦਸ ਦਸ ਵਾਰੀ ਵੀ ਬੰਦਾ ਆਪਣੇ ਘਰ ਲੈ ਕੇ।
ਉਹਨਾਂ ਨੂੰ ਮਿਲ ਦਸ, ਹਾਂਜੀ ਹਾਂਜੀ, ਇਹੋ ਜੀ।
ਅੱਛਾ, ਹੋਰ ਕੋਈ ਦਿੱਕਤ ਬਾਈ ਜੀ ਕੋਈ ਇੱਥੇ?
ਹੋਰ ਕੋਈ ਨਹੀਂ ਦਿੱਕਤ ਨਹੀਂ, ਇਹੋ ਹੀ ਹੈ।
ਰਾਤ ਦੀ ਮੇਨ ਪਰੇਸ਼ਾਨੀ ਕੀ ਹੈ, ਕੀ ਦਿੱਕਤ ਆ?
ਮੈਂ ਸਭ ਅਸੀਂ ਕੋਠੇ ਚੜ੍ਹ ਕੇ ਸੌਂਈਦਾ ਜੀ।
ਅੱਛਾ, ਕੋਠੇ ਤੇ ਆ ਮੰਜੇ ਤੁਹਾਡੇ ਇਸ ਵੇਲੇ ਵੀ?
ਹਾਂਜੀ, ਕੋਠੇ ਤੇ ਜੀ। ਹਾਂਜੀ ਹਾਂਜੀ।
ਦਿਖਾਈਏ ਆਪਾਂ ਕਿੱਧਰ ਦੀ ਜਾਣਾ ਹੈ?
ਇਹ ਉਹ ਆਉਂਦੇ ਆਉਂਦੇ ਆ, ਇਹਦੇ ਉੱਤੇ ਪੌੜੀਆਂ ਅੰਦਰ ਆ, ਉੱਥੇ
ਉਹ ਅੱਗੋਂ ਦੀ
ਇਹ
ਟੀਨਾਂ ਰੱਖੀਆਂ ਜੀ।
ਇਹ ਤੇ ਦੂਸਰੀ
ਇਹ ਤਾਂ ਦੂਜੀ ਪੌੜੀ ਆ।
ਹਾਂਜੀ ਹਾਂਜੀ, ਉਹ ਤੰਬੂ ਵੀ ਅਸੀਂ ਲਾਇਆ ਜੇ।
ਤੇ ਬਾਈ ਮੀਂਹ ਪੈ ਰਿਹਾ ਫਿਰ ਹੁਣ?
ਹੁਣ ਮਾੜਾ ਜਿਹਾ ਥੱਲੇ ਆਏ, ਫੇਰ ਉੱਪਰ ਚੱਲ ਜਾਂਗੇ।
ਅੱਛਾ, ਮੀਂਹ 'ਚ ਵੀ ਸੌਣਾ ਪੈਂਦਾ।
ਸੌਣਾ ਪੈਂਦਾ। ਰਾਤ ਮੈਂ ਇੱਥੇ ਹੀ ਉੱਤੇ ਰਿਹਾ, ਬੜਾ ਤੁਹਾਨੂੰ ਪਤਾ ਚੋਰੀਆਂ ਦਾ ਬੜਾ ਸਮਾਂ ਜੀ।
ਅੱਛਾ, ਕਹਿੰਦੇ ਚੋਰੀਆਂ।
ਚਾਹ ਪਾਣੀ ਕੋਈ ਫੁਲਕਾ ਪਾਣੀ, ਫੁਲਕਾ ਪਾਣੀ ਕੋਈ ਤੁਹਾਨੂੰ ਚਾਹ ਪਾਣੀ ਛਕਣਾ ਹੋਵੇ, ਫੁਲਕਾ ਛਕਣਾ ਹੋਵੇ ਵੀਰ।
ਹਾਂਜੀ, ਵਾਹ ਬਾਪੂ, ਇਹੋ ਜਿਹੇ ਹਾਲਾਤਾਂ 'ਚ ਵੀ ਤੁਸੀਂ ਸਾਡੇ ਵਾਸਤੇ ਇਹ ਸੋਚਦੇ ਹੋ।
ਹਾਂ ਬਾਪੂ, ਇਹ ਚਾਹ ਤਾਂ ਹੁਣ ਪ- ਪ- ਧਰੀ ਆ। ਹਾਂ।
ਲੈ ਵੀ ਚਾਹ ਤਾਂ ਸਾਡੇ ਵਾਸਤੇ ਬਣੀ ਜਾਂਦੀ ਹੈ। ਇਹ ਬਹੁਤ ਸਾਰੀਆਂ ਵੀਡੀਓ ਤੁਸੀਂ ਕਈ ਥਾਵਾਂ ਤੇ ਵੇਖੀਆਂ ਹੋਣਗੀਆਂ। ਇਹੀ ਸਾਡਾ ਪੰਜਾਬ ਹੈ, ਇਹੋ ਹੀ ਸਾਡੀ ਚੜ੍ਹਦੀ ਕਲਾ ਹੁੰਦੀ ਹੈ। ਤਾਂ ਅਸੀਂ ਉੱਪਰੋਂ ਅ, ਬਾਈ ਹੋਰੀ ਕਹਿੰਦੇ ਤੇ ਛੱਤ ਤੇ ਸੌਂਦੇ ਹਾਂ ਅਸੀਂ, ਕੁਛ ਵੀਰ ਕਹਿੰਦੇ, ਪਰ ਇਸ ਵੇਲੇ ਇਸ ਵੇਲੇ ਬਾਰਿਸ਼ ਹੋ ਰਹੀ ਹੈ, ਇਸ ਵੇਲੇ ਬਾਰਿਸ਼ ਹੋ ਰਹੀ ਹੈ ਔਰ ਇਹ ਬਾਰਿਸ਼ ਦੇ ਵਿੱਚ ਰਾਤ ਲੰਘੂਗੀ ਕਿਵੇਂ, ਔਖਾ ਤਾਂ ਇਸ ਗੱਲ ਦਾ ਹੈ। ਕਹਿੰਦੇ ਜੇ ਅੰਦਰ ਪੈ ਜਾਂਗੇ ਤਾਂ ਇੱਥੇ ਚੋਰੀਆਂ ਵਾਲੇ ਬਹੁਤ ਆਉਂਦੇ ਆ। ਦੇਖੋ ਮੌਕੇ ਦਾ ਫਾਇਦਾ ਲੋਕ ਇਹ ਵੀ ਚੱਕਦੇ ਆ ਭਾਈ। ਆਹ ਦੇਖੋ, ਇਸ ਛੱਤ ਤੋਂ ਦੂਜੀ ਛੱਤ ਤੇ ਤੁਸੀਂ ਇਹਦੇ ਗਾਡਰ ਦੇ ਰਾਹੀਂ ਜਾਂਦੇ ਹੋ। ਆਹ ਦੇਖੋ ਇਧਰਲੇ ਪਾਸੇ, ਆਹ ਕੈਮਰਾ ਇੱਧਰ ਜੇ ਸਾਨੂੰ ਲਾਈਟਾਂ ਦਿਖਾਈ ਦੇ ਰਹੀਆਂ ਹੋਣਗੀਆਂ। ਸਾਨੂੰ ਇੱਥੇ ਜੈਕਾਰਾਂ ਦੀਆਂ ਆਵਾਜ਼ਾਂ ਆ ਰਹੀਆਂ, ਸਤਨਾਮ ਵਾਹਿਗੁਰੂ ਦੇ ਦਾ ਜਾਪ ਵੀ ਹੁੰਦਾ ਜਾ ਰਿਹਾ। ਇਹ ਨਾਲ ਨਾਲ ਸੜਕ ਚੱਲਦੀ ਹੈ ਜਿੱਥੋਂ ਸੇਵਾ ਲੈ ਕੇ ਨੌਜਵਾਨ ਲੰਘਦੇ ਆ। ਲਓ ਇੱਧਰ ਨੂੰ ਆਓ, ਇੱਧਰਲੇ ਪਾਸੇ।
ਆ ਲਾਈਟ ਮਾਰ ਦੋ। ਗਾਡਰ ਦੇਸੀ ਰਿਗਾਰਡ ਹੀ ਕੀਤਾ ਹੋਇਆ।
ਹਾਂ ਹਾਂ, ਨਹੀਂ ਕੋਈ ਗੱਲ ਨਹੀਂ। ਤਾਂ ਇਸ ਤਰੀਕੇ ਨਾਲ ਇਹ ਗਾਡਰ ਰੱਖੇ ਆ ਤੇ ਇੱਕ ਛੱਤ ਤੋਂ ਦੂਜੀ ਛੱਤ ਤੇ ਜਾਂਦੇ ਆ। ਔਰ ਇੱਥੇ ਦੇਖੋ ਬਾਰਿਸ਼ ਹੋ ਰਹੀ ਹੈ, ਛੱਤਾਂ ਤੇ ਵੀ ਲੋਕਾਂ ਨੂੰ ਸੌਣਾ ਪੈ ਰਿਹਾ।
ਹਾਂਜੀ, ਆ ਵੇਖੋ, ਆਹ ਮੰਜੇ, ਆ ਮੰਜੇ ਤੇ ਤਰਪਾਲ ਪਾਈ ਹੈ, ਸੁੱਕ ਜੂਗਾ ਇਹ, ਫੇਰ ਪੈ ਜਾਂਗੇ ਆਣ ਕੇ, ਹੁਣ ਥੱਲੇ ਮਾੜਾ ਮੋਟਾ ਲਵਾਂਗੇ।
ਇਹ ਇਸ ਤਰ੍ਹਾਂ ਦੇ ਹਾਲਾਤ ਹੈ। ਪਰ ਇਹ ਤਾਂ ਝੜੀ ਲੱਗ ਗਈ, ਅੱਜ ਤਾਂ ਔਖਾ ਕੰਮ।
ਹਾਂਜੀ ਹਾਂਜੀ ਹਾਂਜੀ।
ਹਾਂ, ਅੱਜ ਤਾਂ ਅੱਜ ਤਾਂ ਔਖਾ ਬਾਈ। ਤੁਸੀਂ ਤੁਸੀਂ ਅੰਦਰ ਪੈਂਦੇ ਹੋ ਕਿ ਛੱਤਾਂ ਤੇ ਪੈਂਦੇ ਹੋ?
ਅਸੀਂ ਅੰਦਰ ਹੀ ਪੈਂਦੇ, ਅਸੀਂ ਉੱਤੇ ਅੰਦਰ ਪੈਂਦੇ ਜੇ।
ਉੱਥੇ ਇੱਕ ਉੱਪਰ ਬਣਿਆ ਹੋਇਆ ਤੁਹਾਡਾ।
ਹਾਂਜੀ ਹਾਂਜੀ, ਉੱਥੇ ਅੰਦਰ ਪੈ ਜੀਦਾ ਜੇ।
ਹਾਂ ਹਾਂ ਹਾਂ, ਆਹ ਦੇਖੋ, ਆ ਪਿਆ ਆ ਪਿਆ ਸਾਰਾ ਰਾਸ਼ਨ ਵਗੈਰਾ ਤੇ ਆ ਇਹਨਾਂ ਦਾ ਸਮਾਨ ਪਿਆ, ਕੁਝ ਚੀਜ਼ਾਂ ਇੱਥੇ ਛੱਤ ਤੇ ਹੀ ਚੜਾ ਕੇ ਰੱਖੀਆਂ ਹੋਈਆਂ।
ਹਾਂਜੀ, ਰਾਸ਼ਨ ਅੰਦਰ ਰੱਖਿਆ ਵਾ।
ਇੱਥੇ ਰੋਟੀ ਵੀ ਬਣਾਉਣੇ ਹੋ ਤੁਸੀਂ? ਆਹ ਪਿਆ ਸਾਰਾ ਕੁਝ।
ਹਾਂਜੀ ਹਾਂਜੀ, ਰੋਟੀ ਬਣਾਈ ਦੀ ਆ, ਵੇਖ ਲਓ ਭਾਵੇਂ ਅੰਦਰ ਅਸੀਂ ਬੁਲਾ ਦਿੰਦੇ ਇੱਕ ਮਿੰਟ।
ਆਹ ਦੇਖੋ, ਵੱਡੇ ਵੱਡੇ ਘਰ ਤਾਂ ਲੋਕ ਜਿਹੜੇ ਆ ਸ਼ੌਂਕ ਨਾਲ ਬਣਾ ਲੈਂਦੇ ਆ, ਪਰ ਇਹ ਵੇਖੋ ਕਿ ਇਹਨਾਂ ਦਾ ਸਮਾਨ ਇੱਥੇ ਹੀ ਪਿਆ ਸਾਰਾ। ਅੱਛਾ, ਇਹ ਰਸੋਈ ਬਣਾਈ ਆ ਬਾਈ ਜੀ?
ਹਾਂਜੀ, ਰਸੋਈ ਬਣਾਈ, ਹੁਣ ਕੀ ਕਰੀਏ, ਮਜਬੂਰੀ ਕਰਨੀ ਕਰਨਾ ਪੈਣਾ, ਮਜ- ਮੀਂਹ ਚਟਕਣੀ ਚ।
ਹਾਂ, ਆ ਬਾਈ ਜੀ ਪਿਆਜ਼ ਤੁਹਾਡੇ ਖਰਾਬ ਹੋ ਗਏ, ਬਾਰਿਸ਼ ਆ ਗਈ, ਕੋਈ ਸਮਾਨ ਤੁਹਾਡਾ ਖਰਾਬ ਹੋ ਗਿਆ ਇੱਥੇ ਪਿਆ ਪਿਆ।
ਹਾਂਜੀ। ਨਹੀਂ, ਕੋਈ ਗੱਲ ਨਹੀਂ, ਹੁਣ ਇਹ ਸਵੇਰੇ ਬਣਾ ਲਾਂਗੇ ਨਾ, ਇਹ ਇੰਨਾ ਕੁ ਰੱਖੀਦਾ ਹੀ ਬਾਹਰ ਹੀ, ਬਾਕੀ ਜਿਹੜਾ ਉਹ ਥੱਲਿਓਂ ਉਹਨਾਂ ਕੁ ਲਿਆਈਦਾ ਉੱਤੇ, ਬਾਕੀ ਬਣਾ ਲਈਦਾ ਜੀ।
ਹਾਂ, ਬਾਕੀ ਬਣਾ ਲਈਦਾ।
ਹਾਂਜੀ।
ਆਹ ਦੇਖੋ, ਵੈਸੇ ਤਾਂ ਵੈਸੇ ਤਾਂ ਪੰਜਾਬ ਦੇ ਲੋਕ ਜਿਹੜੇ ਪੰਜਾਬੀ ਆ, ਅਸੀਂ ਬਾਦਸ਼ਾਹ ਲੋਕ ਹੁੰਨੇ ਆ, ਉਹ ਇਸ ਵਜ੍ਹਾ ਕਰਕੇ ਕਿ ਸਾਰੇ ਗੁਰੂਆਂ ਪੀਰਾਂ ਦੀ ਧਰਤੀ ਆ, ਡੋਲਦੇ ਤਾਂ ਹੈ ਨਹੀਂ, ਰਹਿੰਦੇ ਤਾਂ ਚੜ੍ਹਦੀ ਕਲਾ 'ਚ ਆ। ਪਰ ਕਈ ਵਾਰੀ ਹਾਲਾਤ ਇਦਾਂ ਦੇ ਆ ਜਾਂਦੇ ਆ ਵੀ ਜਿਹੜੇ ਅਸੀਂ ਕਹਿੰਦੇ ਆ ਨਾ ਕਿ ਸਾਡੇ ਕੋਲੇ ਜ਼ਮੀਨ ਜਾਇਦਾਦ ਆ ਜਾਂ ਸਾਡੇ ਕੋਲੇ ਵਾਹਿਗੁਰੂ ਦਾ ਦਿੱਤਾ ਬਹੁਤ ਕੁਛ ਹੈ, ਕਈ ਵਾਰੀ ਸਾਨੂੰ ਲਾਈਨਾਂ 'ਚ ਖੜਾ ਹੋਣਾ ਪੈ ਜਾਂਦਾ। ਇਹ ਹਾਲਾਤ ਕਰਦੇ ਨੇ, ਕੁਦਰਤ ਦੀ ਮਾਰ ਵੱਜਦੀ ਹੈ।
ਕਰਦੇ ਹਾਂ ਜੀ।
ਤੁਸੀਂ ਵੇਖਿਆ ਹੋਣਾ ਕਿ ਵੱਡੇ ਵੱਡੇ ਸਰਦਾਰ ਤੇ ਸਭ ਇੱਕੋ ਲਾਈਨਾਂ ਦੇ ਵਿੱਚ ਤੁਹਾਨੂੰ ਖੜੇ ਹੋਏ ਨਜ਼ਰ ਆਉਂਦੇ ਹੋਣਗੇ ਸਮਾਨ ਲੈਣ ਵਾਸਤੇ, ਚਾਹੇ ਉਹ ਕਿਸੇ ਤਰ੍ਹਾਂ ਦਾ ਹੀ ਸਮਾਨ ਹੋਵੇ। ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਚਾਹੀਦੀਆਂ ਹੁੰਦੀਆਂ। ਆਹ ਦੇਖੋ, ਇੱਥੇ ਅੱਜ ਤਾਂ ਜਕਾਰਿਆਂ ਦੀਆਂ ਆਵਾਜ਼ਾਂ ਆ ਰਹੀਆਂ ਪੂਰੀਆਂ, ਹੈਂ,
ਹਾਂਜੀ, ਇਦਾਂ ਹੀ ਆਉਂਦੀਆਂ ਜੇ ਆ, ਇਦਾਂ ਹੀ ਆਉਂਦੀਆਂ, ਰਾਤ ਦਸ ਵਜੇ ਤੱਕ ਆਉਂਦੀਆਂ ਜੇ ਇਦਾਂ ਹੀ।
ਇਦਾਂ ਹੀ ਆਉਂਦੀਆਂ।
ਹਾਂਜੀ, ਇਦਾਂ ਹੀ ਰਹਿਣਾ ਜੇ ਆ ਕੰਮ।
ਇਹ ਇਹ ਫਿਰ ਤਾਂ ਡਰ ਨਹੀਂ ਹੋਣਾ ਚਾਹੀਦਾ ਕਿ ਚੋਰੀ ਹੋ ਜੂਗੀ।
ਨਹੀਂ, ਦਸ ਵਜੇ ਤੱਕ ਤੇ ਕੋਈ ਡਰ ਨਹੀਂ ਜੀ।
ਨਹੀਂ ਨਹੀਂ ਚੋਰੀ, ਪਰ ਇਹ ਤੁਹਾਨੂੰ ਪਤਾ ਫਿਰ ਵੀ ਨਸ਼ੇੜੀ ਜ਼ਿਆਦੇ ਹੋ ਗਏ।
ਕਈ ਹੁੰਦੇ ਵਿੱਚ ਦੀ ਦਾਅ ਆ ਜਾਂਦੇ ਆ।
ਹਾਂਜੀ ਹਾਂਜੀ, ਲਾ ਜਾਂਦੇ ਲਾ ਜਾਂਦੇ।
ਹਾਂ, ਕਈ ਦਾਲ ਆ ਜਾਂਦੇ ਆ।
ਹਾਂਜੀ, ਸਾਡੇ ਲਾਗੇ ਗੁੱਜਰਾਂ ਦਾ ਦਾਅ ਲੱਗ ਗਿਆ ਤੇ ਉਹਨਾਂ ਦੇ ਉਹ ਆਪਣੇ ਡੰਗਰ ਗਏ ਛੱਡਣ ਤੇ ਉਹਨਾਂ ਦੇ ਪੱਖੇ ਪੁੱਖੇ ਚੋਰੀ ਕਰਕੇ ਲੈ ਗਏ।
ਕਿਵੇਂ? ਹਾਂ,
ਅਸੀਂ ਨਾਲੇ ਦੀ ਗੱਲ ਹੈ।
ਅੱਛਾ ਅੱਛਾ, ਗੁੱਜਰਾਂ ਦਾ ਸਮਾਨ ਚੋਰੀ ਹੋ ਗਿਆ,
ਹਾਂਜੀ ਹਾਂਜੀ, ਉਹਨਾਂ ਦੇ ਹੀ ਚੋਰੀ ਹੋ ਗਿਆ।
ਉਹਨਾਂ ਦੇ ਪੱਖੇ ਤੱਕ ਲੈ ਗਏ, ਬਲਬ ਤੱਕ ਲੈ ਗਏ ਉਹਨਾਂ ਦੇ,
ਬਲਬ ਵੀ ਲੈ ਗਏ।
ਹਾਂਜੀ
ਪੱਖੇ ਲੈ ਗਏ, ਬਲਬ ਵੀ ਲੈ ਗਏ ਉਹਨਾਂ ਦੇ, ਛੱਡਿਆ ਹੀ ਕੁਝ ਨਹੀਂ ਉਹਨਾਂ ਦਾ।
ਲੋਕ ਇਹੋ ਜਿਹੇ ਇਹੋ ਜਿਹੇ ਮੌਕਿਆਂ ਦੇ ਵਿੱਚ ਵੀ, ਪਰ ਜਿਨ੍ਹਾਂ ਦੀ ਮਾਨਸਿਕਤਾ ਹੀ ਇਹ ਹੈ, ਜਿਨ੍ਹਾਂ ਦੇ ਇਹ ਹੈ ਕਿ ਅਸੀਂ ਤਾਂ ਚੋਰੀ ਹੋਈ ਕਰਨੀ ਹੈ, ਉਹ ਸਾਹਮਣੇ ਕੀ ਹੋਈ ਜਾਂਦਾ, ਕਿੰਨਾ ਕੁ ਔਖਾ ਬੰਦਾ ਹੈਗਾ, ਉਹਦੇ ਕੋਲੇ ਕੁਛ ਹੈਗਾ ਵੀ ਹੈ ਕਿ ਨਹੀਂ ਹੈਗਾ।
ਹਾਂਜੀ ਹਾਂਜੀ, ਸਹੀ ਗੱਲ।
ਅੱਜ ਮੈਂ ਇੱਕ ਵੀਡੀਓ ਵੇਖ ਰਿਹਾ ਸੀ, ਉਹ ਬੜਾ ਹੀ ਗਰੀਬ ਜਿਹਾ ਪਰਿਵਾਰ ਹੈ ਕੋਈ ਵਿਚਾਰਾ, ਉਹਦਾ ਢੱਠਿਆ ਜਿਹਾ ਘਰ ਹੈ ਤੇ ਉਹਦੇ ਘਰੋਂ ਕਣਕ ਲੈ ਕੇ ਜਾ ਕੇ ਚੋਰੀ।
ਚਲੋ ਜੀ,
ਮਤਲਬ ਇਹ ਇਸ ਤਰ੍ਹਾਂ ਦੇ ਹਾਲਾਤ ਹੈ। ਤਾਂ
ਚੋਰਾਂ ਨੂੰ ਤੇ ਮੌਕਾ ਹੀ ਲੱਭਾ ਜੇ ਹੁਣ, ਹੁਣ ਮੌਕਾ ਹੀ ਲੱਭਾ ਜੇ।
ਹਾਂ, ਇਹ ਇਹ ਇੱਕ ਮਿੰਟ, ਧਿਆਨ ਨਾਲ, ਧਿਆਨ ਨਾਲ, ਪਿੱਛੋਂ ਧਿਆਨ ਨਾਲ ਅਮਨ।
ਧਿਆਨ ਨਾਲ, ਧਿਆਨ।
ਤਾਂ ਅਸੀਂ ਇਹਨਾਂ ਇਹ ਇੱਕ ਡੇਰਾ ਹੈ ਔਰ ਇੱਥੇ ਕੁਛ ਕੁ ਘਰ ਹੈ, ਅਸੀਂ ਇਹਨਾਂ ਘਰਾਂ ਦੇ ਵਿੱਚ ਆਏ ਆ, ਤੁਹਾਨੂੰ ਹਾਲਾਤ ਵਿਖਾਏ ਆ, ਪਾਣੀ ਦੇ ਵਿੱਚ ਕਿਸ ਤਰੀਕੇ ਲੰਘ ਕੇ ਆਏ ਆ।
ਹਾਂਜੀ।
ਇਹਨਾਂ ਨੂੰ ਚੋਰੀਆਂ ਦਾ ਵੀ ਡਰ ਰਹਿੰਦਾ, ਥੱਲੇ ਸੌ ਨਹੀਂ ਸਕਦੇ, ਜੇ ਅੰਦਰ ਸੌਣਗੇ ਤਾਂ ਬਾਹਰੋਂ ਸਮਾਨ ਚੋਰੀ ਹੋ ਜਾਣਾ। ਛੱਤਾਂ ਤੇ ਇਹਨਾਂ ਨੇ ਆਪਣੀਆਂ ਰਸੋਈਆਂ ਬਣਾਈਆਂ। ਇਸ ਤਰ੍ਹਾਂ ਦੇ ਹਾਲਾਤ ਨੇ, ਇੱਕ ਨਹੀਂ, ਇਹ ਪੰਜਾਬ ਦੇ ਹਜ਼ਾਰ ਤੋਂ ਵੱਧ ਪਿੰਡਾਂ ਦਾ ਇਹ ਇਸ ਵੇਲੇ ਹਾਲ ਹੈ। ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਕਿ ਰਾਤ ਨੂੰ ਵੀਡੀਓ ਬਣਾ ਕੇ ਤੁਹਾਨੂੰ ਦਿਖਾਉਣ ਦਾ ਇਹੋ ਹੀ ਮਕਸਦ ਹੈ ਕਿ ਦਿਨ ਵੇਲੇ ਲੋਕ ਇੱਧਰ ਉੱਧਰ ਜਾ ਆ ਸਕਦੇ ਆ, ਥੋੜਾ ਬਹੁਤਾ ਆਲਾ ਦੁਆਲਾ ਦੇਖ ਸਕਦੇ ਆ, ਲੋਕ ਆਉਂਦੇ ਜਾਂਦੇ ਰਹਿੰਦੇ ਆ, ਪਰ ਰਾਤ ਵੇਲੇ ਜਦੋਂ ਇਹ ਇਕੱਲੇ ਰਹਿ ਜਾਂਦੇ ਆ, ਜਦੋਂ ਘਰ ਲਾਈਟ ਵੀ ਨਹੀਂ ਹੈਗੀ ਤੇ ਉੱਪਰੋਂ ਮੌਸਮ ਵੀ ਇਦਾਂ ਦਾ ਤੇ ਥੱਲੇ ਫਿਰ ਪਾਣੀ ਪਾਣੀ ਆ, ਤਾਂ ਉਸ ਵੇਲੇ ਹਾਲਾਤ ਕਿਸ ਤਰ੍ਹਾਂ ਦੇ ਹੋਣਗੇ, ਕਿਸ ਤਰ੍ਹਾਂ ਜ਼ਿੰਦਗੀ ਬਸਰ ਕਰਦੇ ਆ। ਆਪਣੇ ਸਹਿਯੋਗੀ ਅਮਨ ਦੇ ਨਾਲ ਮੈਂ ਰਵੀ ਸੰਗਰਾਹੁਰ ਦਾ ਅਨਮਿਊਟ, ਅਜਨਾਲਾ।